ਬਠਿੰਡਾ ਦੀ ਕਮਲਾ ਨਹਿਰੂ ਕਲੋਨੀ ਵਿੱਚ ਇੱਕ ਔਰਤ ਦਾ ਦਿਨ ਦਿਹਾੜੇ ਗਲਾ ਵੱਢ ਕੇ ਕਤਲ ਕਰ ਦਿੱਤਾ ਗਿਆ। ਘਰ ਵਿੱਚ ਲੁੱਟ ਦੇ ਇਰਾਦੇ ਨਾਲ ਵੜੇ ਲੁਟੇਰਿਆਂ ਨੇ ਘਰ ਵਿੱਚ ਮੌਜੂਦ ਆਪਣੇ 3 ਸਾਲ ਦੇ ਬੱਚੇ ਨਾਲ ਇਕੱਲੀ ਔਰਤ ਉੱਤੇ ਹਮਲਾ ਕਰ ਦਿੱਤਾ। ਔਰਤ ਨੂੰ ਆਪਣਾ ਸ਼ਿਕਾਰ ਬਣਾਉਣ ਤੋਂ ਬਾਅਦ ਲੁਟੇਰੇ ਸੋਨੇ ਸਮੇਤ ਘਰ ਦਾ ਹੋਰ ਕੀਮਤੀ ਸਮਾਨ ਲੈ ਕੇ ਫਰਾਰ ਹੋ ਗਏ। ਵਾਰਦਾਤ ਦਾ ਉਸ ਵਕਤ ਪਤਾ ਲੱਗਿਆ ਜਦੋਂ ਮ੍ਰਿਤਕਾ ਦਾ ਫੋਨ ਲਗਾਤਾਰ ਬੰਦ ਆਉਣ ਲੱਗਿਆ। ਫਿਰ ਜਦ ਕਨਿਕਾ ਦੇ ਭਰਾ ਨੇ ਘਰ ਜਾ ਕੇ ਵੇਖਿਆ ਤਾਂ ਉਸ ਦੀ ਭੈਣ ਵਾਰਦਾਤ ਦਾ ਸ਼ਿਕਾਰ ਹੋ ਚੁੱਕੀ ਸੀ।
ਗਲੀ ਨਾਲ ਮਤਲਬ ਗਲੇ 'ਚ ਚੁੰਨੀ ਨਾਲ ਜਿਵੇਂ ਘੋਟਿਆ ਹੋਇਆ, ਮੈਂ ਉਹ ਨਹੀਂ ਦੇਖਿਆ ਹੈਗਾ। ਮੈਂ ਪਾਣੀ ਚੱਕਿਆ, ਛਿੱਟੇ ਮਾਰੇ, ਬਾਅਦ 'ਚ ਦੇਖਿਆ ਤਾਂ ਮੂੰਹ 'ਚੋਂ ਖੂਨ ਆ ਰਿਹਾ ਸੀ, ਜੀਭ ਬਾਹਰ ਸੀਗੀ ਜੀ ਉਹਨਾਂ ਦੀ। ਉਹਦਾ ਚੁੰਨੀ ਨਾਲ ਗਲਾ ਘੋਟਿਆ ਹੋਇਆ ਸੀਗਾ ਜੀ। ਜਿਵੇਂ ਹੀ ਰੱਸੀ ਕੋ ਅਸੀਂ ਖੋਲ੍ਹਿਆ, ਉਹ ਚੁੰਨੀ ਜੀ, ਚਾਕੂ ਦਾ ਨਿਸ਼ਾਨ ਸੀਗਾ ਜੀ। ਮੈਂ ਜਿਵੇਂ ਹੀ ਉੱਪਰ ਜਾ ਕੇ ਦੇਖਿਆ, ਮੈਂ ਜੀਜੂ ਨੂੰ ਕਿਹਾ, ਮੈਂ ਕਿਹਾ ਉੱਪਰ ਦੇਖੋ, ਕੋਈ ਚੋਰੀ ਦੀ ਵਾਰਦਾਤ ਤਾਂ ਨਹੀਂ। ਉੱਪਰ ਗਏ ਤਾਂ ਡੱਬੀ ਡੁੱਬੀ ਖਿਲਰੀ ਹੋਈ ਸੋਨੇ ਦੀ, ਲੋਕਰ ਟੁੱਟਿਆ ਹੋਇਆ ਜੀ, ਸਾਰਾ ਸੋਨਾ ਹੈ ਨਹੀਂ ਜੀ ਘਰੇ।
ਮ੍ਰਿਤਕਾ ਦਾ ਪਤੀ ਚਾਰਟਰਡ ਅਕਾਊਂਟੈਂਟ ਹੈ, ਜੋ ਘਟਨਾ ਦੌਰਾਨ ਆਪਣੇ ਕੰਮ ਤੇ ਸੀ। ਘਰ ਵਿੱਚ ਮ੍ਰਿਤਕਾ ਦਾ 3 ਸਾਲ ਦਾ ਛੋਟਾ ਬੱਚਾ ਵੀ ਸੁੱਤਾ ਹੋਇਆ ਸੀ, ਜੋ ਵਾਲ-ਵਾਲ ਬਚ ਗਿਆ। ਲੁਟੇਰੇ ਜਾਨ ਮਾਲ ਦਾ ਨੁਕਸਾਨ ਕਰਨ ਦੇ ਨਾਲ-ਨਾਲ ਘਰ ਵਿੱਚ ਲੱਗੇ CCTV ਦੀ ਡੀਵੀਆਰ ਵੀ ਉਖਾੜ ਕੇ ਲੈ ਗਏ। ਪੁਲਿਸ ਨੇ ਅਣਪਛਾਤੇ ਲੋਕਾਂ ਖਿਲਾਫ ਮਾਮਲਾ ਦਰਜ ਕਰ ਲਿਆ।
ਸ਼ਾਰਪ ਐਜ ਵੈਪਨ ਜਿਹੜਾ ਯੂਜ਼ ਕੀਤਾ ਵਿੱਚ, ਨਾਲ ਇਹਦਾ ਗਲਾ ਘੋਟਿਆ ਗਿਆ ਸੀ ਤੇ ਅੱਗੇ ਜਿਹੜੀ ਹੈਗੀ ਆ ਉਹ ਪੂਰੀ ਪੋਸਟਮਾਰਟਮ ਰਿਪੋਰਟ ਤੋਂ ਬਾਅਦ ਜਿਹੜਾ ਹੈਗਾ ਡਿਕਲੇਅਰ ਹੋਏਗਾ ਸਾਰਾ ਕੁਛ। ਕੈਮਰੇ ਇਹਨਾਂ ਦੇ ਲੱਗੇ ਹੋਏ ਸੀਗੇ, ਲੇਕਿਨ ਉਹਦੀ ਡੀਵੀਆਰ ਜਿਹੜੀ ਉਹ ਨਾਲ ਲੱਗੇ ਨੇ। ਆਂਢ ਗੁਆਂਢ ਦੇ ਕੈਮਰੇ ਚੈੱਕ ਕਰੀ ਜਾਂਦੇ।